ਗੁਰਦੁਆਰਾ ਸਾਹਿਬ ਦਾ ਸੈੱਟ ਤਿਆਰ ਕਰਕੇ ਫਿਲਮਾਉਣਾ ਸਿੱਖ ਪਰੰਪਰਾ ਦੇ ਖਿਲਾਫ ਹੈ ਇਹ ਕਹਿਣਾ ਹੈ ਸ਼ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਐ ਜੀ ਪੀ ਸੀ ਪ੍ਰਧਾਨ ਮੁਹਾਲੀ ਚ ਵਾਪਰੀ ਘਟਨਾ ਤੇ ਬੋਲ ਰਹੇ ਸਨ ਇੱਥੇ ਫਿਲਮ ਸਿਟੀ ਚ ਨਕਲੀ ਗੁਰੂ ਘਰ ਬਣਾ ਕੇ ਸੀਨ ਫਿਲਮਾਉਣ ਦਾ ਮਾਮਲਾ ਸਾਹਮਣੇ ਆਇਆ ਸੀ ਦੇਖੋ ਸਿੱਖ ਧਰਮ ਦੀ ਇੱਕ ਮਰਿਆਦਾ ਆ ਉਹ ਮਰਿਆਦਾ ਦੀ ਇਕਰਾਮਕਾਰ ਵੀ ਆ ਤੇ ਰਾਮਕਾਰ ਕੀਆ ਵੀ ਉਹਦੇ ਚ ਕੋਈ ਨਕਲੀ ਕਰੈਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ ਉਹਨਾਂ ਨੇ ਹਮਾਕਤ ਕੀਤੀ ਆ ਵੀ ਉਹ ਸਾਰਾ ਜਿਹੜਾ ਆ ਉਹ ਨਕਲੀ ਪੰਨ ਜਿਹਾ ਕਰਕੇ ਤੇ ਆਪਣਾ ਫਾਰ ਦਾ ਪਰਪਸ ਆਫ ਫਿਲਮ ਜਿਹੜਾ ਉਹਨਾਂ ਕੀਤਾ ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਲੋ ਕੀਤਾ ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ ਮੰਨ ਲਓ ਕਹਿ ਲਓ ਤੁਸੀਂ ਰੋਸ ਪ੍ਰਗਟ ਕੀਤਾ ਪਰ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਤੇ ਮੇਰੇ ਵੱਲੋਂ ਵੀ ਆਇਆ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਗਾ ਇਹ ਇਹ ਕਰਕੇ ਮੈਂ ਬਾਕਿਆਂ ਨੂੰ ਵੀ ਬੇਨਤੀ ਕਰਦਾ ਹਾਂ ਪਰ ਚਲੋ ਇਹਨਾਂ ਨੇ ਕੀਤੀ ਆ ਇਹਨਾਂ ਨੂੰ ਵੀ ਸਾਠ ਤਾੜਨਾ ਜਾਂ ਸਿੰਘ ਸਾਹਿਬ ਸੱਦਣਗੇ ਵੀ ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਉਹ ਇਹੋ ਜਿਹੇ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਬਲੱਖਣ ਦੀਆਂ ਆ ਉਹਨਾਂ ਨੂੰ ਡੈਮੇਜ ਕਰਨ ਦਾ ਜਤਨ ਨਾ ਕਰੇ ਪ੍ਰਧਾਨ ਸਾਹਿਬੀ ਕਿ ਯੋਗਾ ਗਰਲ ਵੱਲੋਂ ਜਿਹੜਾ ਆਪਣਾ ਆਨਲਾਈਨ ਦਿਓ ਉਹ ਬਹੁਤ ਬਹੁਤ ਹੋ ਚੁੱਕਾ ਦੇਖੋ ਉਹਨੂੰ ਆਪਣਾ ਆਪਣਾ ਦਰਜੋਨੇ ਕਰਾਇਆ ਠੀਕ ਆ ਉਹ ਕਿਉਂਕਿ ਲਾਅ ਦੀ ਪ੍ਰਕਿਰਿਆ ਆ ਪਰ ਜੇ ਆ ਦਰਜਿਆ ਬਿਆਨ ਕਰਨਾ ਪੁਲਿਸ ਨੇ ਉਹ ਆਪਣਾ ਉਹਨਾਂ ਦਾ ਸਿੱਤ ਮੇਂ ਵੈਸੇ ਉਹਦਾ ਮੈਂ ਤੁਹਾਨੂੰ ਦੱਸਦੇ ਆ ਬਿਆਨ ਕਦੇ ਵੀ ਮਲਜਮਤੇ ਹੁੰਦੇ ਹੁੰਦੇ 313 ਦੀ ਸਟੇਟਮੈਂਟ ਹੁੰਦੀ ਹੁੰਦੀ ਆ ਪਰ ਚਲੋ ਜੇ ਪੁਲਿਸ ਨੇ ਉਹਨੂੰ ਜੁਆਇਨ ਕਰਾਇਆ ਉਹਦੀ ਆਪ ਦੀ ਮਰਜ਼ੀ